ਇੰਪੋਰਟੈਂਟ ਇਹ ਹੈਗਾ ਕਿ Petrol ਡੀਜ਼ਲ ਦਾ ਅੱਜ ਮੇਰੇ ਨਾਲ ਗੱਲਬਾਤ ਵੀ ਹੋ ਰਹੀ ਸੀਗੀ ਵੀ ਕਿ ਲੋਕ ਜੋ ਹੈਗੇ ਨੇ ਵੱਧ ਭਰਾ ਰਹੇ ਨੇ। ਸਾਰਿਆਂ ਨੂੰ ਬੇਨਤੀ ਇਹ ਹੈਗੀ ਹੈ ਕਿ ਜੋ ਨਾਰਮਲ ਆਪਦਾ ਰੂਟੀਨ ਹੈ, ਉਹਦੇ ਅਕੋਰਡਿੰਗ ਉਹ ਓਨਾ ਕੰਜ਼ਿਊਮ ਕਰਨ। ਕੋਈ ਆਪਦੇ ਘਰਾਂ ਦੇ ਵਿੱਚ ਅਨਨੈਸੈਸਰੀ ਸਟਾਕ ਪਾਈਲਿੰਗ ਕਰਨ ਦੀ, ਕਿਉਂਕਿ ਇਹ ਫਲੇਮੇਬਲ ਆਈਟਮ ਹੈ, ਠੀਕ ਹੈ, ਉਹਨੂੰ ਅਨਨੈਸੈਸਰੀ ਕਰਨ ਦੀ ਲੋੜ ਨਹੀਂ ਹੈਗੀ ਹੈ। ਬਾਕੀ ਜੇ ਜ਼ਿਲ੍ਹਾ ਮੋਗਾ ਦੀ ਆਪਾਂ ਪ੍ਰਿਪਰੇਸ਼ਨ ਦੀ ਗੱਲ ਕਰੀਏ, ਜੋ ਇਹ ਆਪਾਂ ਸੰਭਾਵਿਤ ਕੋਈ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਸੰਭਾਵਿਤ, ਉਸ ਦੀ ਗੱਲ ਕਰੀਏ ਤਾਂ ਅਸੀਂ ਰੈਡੀ ਹਾਂ। ਸਾਡੇ ਜੋ ਐਂਬੂਲੈਂਸਿਸ ਨੇ ਵਿਦ ਡਰਾਈਵਰ, ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਹੈਗਾ। Similarly fire brigades with driver ਅਸੀਂ ਆਇਡੈਂਟੀਫਾਈ ਕਰ ਲਿਆ ਹੈਗਾ। ਉਹਨਾਂ ਨੂੰ ਹਿਦਾਇਤ ਕਰ ਦਿੱਤੀ ਗਈ ਹੈਗੀ ਹੈ ਕਿ ਉਹ ਆਪਦੇ ਜੋ ਫਾਇਰ ਹਾਈਡਰੈਂਟ ਜਿੱਥੋਂ ਭਰਦੇ ਨੇ ਪਾਣੀ ਨੂੰ ਜਾਂ ਰਿਜ਼ਰਵ ਜਿੱਥੋਂ ਭਰਦੇ ਨੇ ਪਾਣੀ ਨੂੰ, ਉਹਨਾਂ ਨੂੰ ਚਾਲੂ ਹਾਲਾਤ ਦੇ ਵਿੱਚ ਰੱਖਣ, ਸਾਡੀ ਐਂਬੂਲੈਂਸ ਮੌਕੇ ਤੇ ਪੁੱਜ ਸਕੇ। ਸਾਡੀ ਫਸਟ ਐਡ ਕਿਟਸ ਦੀ ਅਸੀਂ ਤਿਆਰੀ ਕਰਵਾ ਰਹੇ ਹੈਗੇ ਆ। ਮਤਲਬ ਪ੍ਰਿਪਰੇਸ਼ਨ ਵਾਈਜ਼ ਸਾਡੇ ਕੋਲ ਜਿੰਨਾ ਵੀ ਅਸੀਂ ਨਜਿੱਠਣ ਕਰ ਸਕਦੇ ਹਾਂ, ਉਹ ਠੀਕ ਹੈ। ਮਾਨਯੋਗ ਸੀਐਮ ਸਾਹਿਬ ਵੱਲੋਂ ਵੀ ਸਾਨੂੰ ਡਾਇਰੈਕਸ਼ਨ ਹੈਗੀ ਹੈ ਕਿ ਲੋਕਾਂ ਨੂੰ ਇਹ ਮੈਸੇਜ ਦਿਓ ਕਿ ਉਹ ਲੋਕ ਪੈਨਿਕ ਨਾ ਕਰਨ, ਸ਼ਾਂਤੀ ਬਣਾਏ ਰੱਖਣ। ਪੂਰੀ ਪੰਜਾਬ ਸਰਕਾਰ ਸੀਐਮ ਸਾਹਿਬ ਦੀ ਅਗਵਾਈ ਹੇਠ ਉਹ ਉਹਨਾਂ ਦੇ ਨਾਲ ਖੜੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਿਚੁਏਸ਼ਨ ਨੂੰ ਨਜਿੱਠਣ ਦੇ ਲਈ ਪ੍ਰਸ਼ਾਸਨ ਤੇ ਪੂਰੀ ਪੰਜਾਬ ਸਰਕਾਰ ਅਲਰਟ ਮੋਡ ਤੇ ਕੰਮ ਕਰ ਰਹੀ ਹੈ।